ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਬਾਈ ਵੀਡੀਓ ਹੈ ਜਿਹੜੀ ਆਪਣੀ ਅੱਜ ਝੋਨੇ ਤੇ ਹੈ ਵੀ ਝੋਨਾ ਲਾਉਣ ਵੇਲੇ, ਜਿਵੇਂ ਝੋਨੇ ਦੀ ਹੁਣ ਲਵਾਈ ਦਾ ਟਾਈਮ ਨੇੜੇ ਆਇਆ ਪਿਆ, ਤਕਰੀਬਨ ਕਿਤੇ ਕਿਤੇ ਥੋੜ੍ਹੀ ਮੋਟੀ ਲਵਾਈ ਸ਼ੁਰੂ ਵੀ ਹੋ ਗਈ। ਵੀ ਲਾਉਣ ਵੇਲੇ ਆਪਾਂ ਨੂੰ ਕੀ ਕੀ ਗਲਤੀਆਂ ਦਾ ਧਿਆਨ ਰੱਖਣਾ ਚਾਹੀਦਾ। ਕਈ ਵਾਰੀ ਆਪਾਂ ਕੋਈ ਗਲਤੀਆਂ ਕਰ ਬਹਿੰਦੇ ਹਾਂ ਤੇ ਉਹ ਆਪਾਂ ਨੂੰ ਮੁੜ ਕੇ ਫਿਰ ਝਾੜ ਦੇ ਵਿੱਚ ਆ ਕੇ ਫਰਕ ਪੈ ਜਾਂਦਾ। ਜਿਵੇਂ ਮੈਨੂੰ ਕੱਲ੍ਹ ਇੱਕ ਫੋਨ ਆਇਆ, ਮੈਨੂੰ ਕਹਿੰਦਾ ਬਾਈ ਯਾਰ ਇੱਕੋ ਪਲਾਟ ਸੀ, ਇੱਕੋ ਪਾਣੀ ਲਾਇਆ, ਇੱਕੋ ਬੋਰ ਦਾ ਪਾਣੀ, ਇੱਕੋ ਖਾਦ ਖੁਰਾਕ ਪਾਈ, ਤੇ ਪਰ ਨਾ 8 ਕਿੱਲਿਆਂ ਦਾ ਪਲਾਟ ਸੀ, 4 ਕਿੱਲੇ ਝੋਨਾ ਸਾਡਾ ਝਾੜ ਘਟ ਗਿਆ 8 ਤੋਂ 10 ਮਣ ਤੇ 4 ਕਿੱਲਿਆਂ ਦਾ ਵੱਧ ਗਿਆ। ਕਾਰਨ ਨਹੀਂ ਸਮਝ ਆਇਆ ਕੀ ਗੱਲ ਬਣ ਗਈ। ਕਹਿੰਦਾ ਸਾਰਾ ਕੁਝ ਇੱਕੋ ਜਿਹਾ ਕਰਿਆ। ਮੈਂ ਕਿਹਾ ਲੇਬਰ ਇੱਕੋ ਨਹੀਂ ਲਾਇਆ ਸੀ? ਕਹਿੰਦਾ ਨਹੀਂ, ਲੇਬਰ ਦਾ ਫਰਕ ਸੀ, ਇੱਕ ਵਾਹਣ ਦੇ ਵਿੱਚ ਹੋਰ ਸੀ ਲੇਬਰ, ਇੱਕ ਦੇ ਵਿੱਚ ਹੋਰ ਸੀ। ਤਾਂ ਇਹਦੇ ਬਾਰੇ ਜਾਣਕਾਰੀ ਹੈ। ਚੈਨਲ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਜੇ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮੇਰੀਆਂ ਜਿਹੜੀਆਂ ਵੀਡੀਓ ਹੁੰਦੀਆਂ ਜੈਨੂਅਨ ਜਿਹੀਆਂ ਵੀਡੀਓ ਹੁੰਦੀਆਂ, ਕੋਈ ਕਿਤਾਬੀ ਗੱਲਾਂ ਨਹੀਂ ਹੁੰਦੀਆਂ, ਕੋਈ YouTube ਤੋਂ ਚੱਕ ਕੇ ਨਹੀਂ ਬਣਾਈਆਂ ਹੁੰਦੀਆਂ ਵੀ ਯਾਰ ਵੇਖ ਕੇ ਤੇ ਐਂ ਪਾ ਦਈਏ ਆਪਾਂ। ਜਿਹੜਾ ਮੇਰਾ ਤਜਰਬਾ ਹੈ ਮੈਂ ਉਹ ਵੀਡੀਓ ਸਾਂਝੀਆਂ ਕਰਦਾ ਤੁਹਾਡੇ ਨਾਲ। ਤਾਂ ਝੋਨੇ ਲਾਉਣ ਦਾ ਜਿਹੜਾ ਹੈਗਾ, ਜੇ ਝੋਨਾ ਆਪਣਾ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਜੇ ਝੋਨਾ ਆਪਣਾ ਵਿਰਲਾ ਲੱਗ ਗਿਆ ਤਾਂ ਤੁਸੀਂ ਜ਼ੋਰ ਲਾ ਲਿਓ, ਵਿਰਲਾ ਲੱਗ ਗਿਆ, ਜਿੰਨੀ ਮਰਜ਼ੀ ਉਹਦੇ 'ਚ ਖਾਦ ਖੁਰਾਕ ਪਾ ਲਿਓ, ਤਾਂ ਝੋਨੇ ਨੇ ਝਾੜ ਨਹੀਂ ਪੂਰਾ ਦੇਣਾ ਗਾ ਜੇ ਵਿਰਲਾ ਲੱਗ ਗਿਆ। ਕਣਕ ਦੀ ਫਸਲ ਇੱਕ ਇਹੋ ਜਿਹੀ ਹੈ, ਜੇ ਵਿਰਲੀ ਰਹਿ ਗਈ ਉਹਦੇ 'ਚ ਆਪਾਂ ਰੇਹ ਖੁਰਾਕ ਪੂਰੀ ਪਾ ਕੇ ਉਹਨੂੰ ਆਪਾਂ ਵੱਧ ਕੱਢ ਸਕਦੇ ਹਾਂ, ਪਰ ਝੋਨਾ ਨਹੀਂ ਵੱਧ ਨਿਕਲਦਾ ਜੇ ਆਪਾਂ ਵੱਧ ਖੁਰਾਕ ਪਾ ਦਾਂਗੇ ਵਿਰਲੇ 'ਚ, ਨੁਕਸਾਨ ਹੋਊਗਾ, ਫਾਇਦਾ ਨਹੀਂ ਗਾ ਹੁੰਦਾ। ਤਾਂ ਲਵਾਉਣਾ ਆਪਾਂ ਲਵਾਈ ਸਹੀ ਰੱਖਣੀ ਆ, ਜਿਵੇਂ 6 ਤੋਂ 7 ਇੰਚ ਤੇ, 7 ਇੰਚ ਤੋਂ ਦੂਰ ਆਪਾਂ ਬੂਟਾ ਨਹੀਂ ਗਾ ਕਰਨਾ ਝੋਨੇ ਦਾ, ਠੀਕ ਹੈ। ਜੱਟ ਤਰੀਕੇ ਨਾਲ ਮੈਂ ਤੁਹਾਨੂੰ ਸਮਝਾ ਦਿੰਦਾ, ਮੈਂ ਤੁਹਾਨੂੰ ਇਹ ਨਹੀਂ ਗਾ ਦੱਸਦਾ ਵੀ ਕਿੱਲੇ ਦੇ ਵਿੱਚ ਕਿੰਨੇ ਬੂਟੇ ਹੁੰਦੇ ਆ, ਕਨਾਲ 'ਚ ਕਿੰਨੇ ਬੂਟੇ ਹੁੰਦੇ ਆ। ਜੱਟੂ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿੱਲੇ ਦੇ ਵਿੱਚ ਜਿਹੜਾ ਆਪਾਂ ਬੀਜ ਪਾਉਣਾ, ਬੂਟੇ ਲਾਉਣੇ ਆ, 1.5 ਤੋਂ 2 ਮਰਲੇ ਪਾਉਣੇ ਆ ਕਿੱਲੇ 'ਚ, ਤੇ ਮਰਲੇ ਦਾ 2.5 ਕਿੱਲੋ ਬੀਜ ਪਾਇਆ ਹੋਵੇ, 2.5 ਕਿੱਲੋ ਮਰਲੇ ਦਾ ਬੀਜ ਪਾਇਆ ਹੋਵੇ, 1.5 ਤੋਂ 2 ਮਰਲੇ ਆਪਾਂ ਕਿੱਲੇ ਦੇ ਪਾਉਣੇ ਆ, ਇਦੂੰ ਘੱਟ ਆਪਾਂ ਨਹੀਂ ਪਾਉਣਾ ਗਾ। 6 ਤੋਂ 7 ਇੰਚ ਤੇ ਬੂਟੇ ਦੀ ਦੂਰੀ ਹੋਵੇ। ਕੋਈ ਤੁਹਾਨੂੰ ਕੁਛ ਆਖੀ ਜਾਵੇ, ਮੈਨੂੰ ਬੜੇ ਬਹੁਤ ਫੋਨ ਆਉਂਦੇ ਆ, ਕੋਈ ਬੰਦਾ ਕਈ ਬਾਈ ਕਹਿ ਦਿੰਦੇ ਆ ਬਾਈ ਯਾਰ ਦੁਕਾਨ ਵਾਲਾ ਕਹਿੰਦਾ ਮਰਲੇ ਨਾਲ ਕਿੱਲਾ ਲੱਗ ਜਾਂਦਾ, ਮਰਲਾ ਬਹੁਤ ਹੈ, ਮਰਲੇ ਨਾਲ ਕਿੱਲਾ ਨਹੀਂ ਲੱਗਦਾ, ਵਿੱਚ ਬੂਟੇ ਮਰ ਵੀ ਜਾਂਦੇ ਆ। ਜੇ ਮਰਲੇ ਨਾਲ ਆਪਾਂ ਲਾਉਣਾ, ਸੰਘਣਾ ਜ਼ਿਆਦਾ ਹੋਊਗੀ ਪਨੀਰੀ, ਆਪਾਂ ਨੂੰ ਸੰਘਣੀ ਕਰਕੇ ਲਾਉਣਾ ਪਊਗਾ, ਬੂਟੇ ਬਰੀਕ ਹੋਣਗੇ, ਬੂਟੇ ਮਰ ਵੀ ਜਾਂਦੇ ਆ, ਮਰਲੇ ਨਾਲ ਨਹੀਂ ਲੱਗਦਾ। ਜਿਹੜਾ ਮੇਰਾ ਤਜਰਬਾ 1.5 ਤੋਂ 2 ਮਰਲਿਆਂ ਨਾਲ ਕਿੱਲਾ ਸਹੀ ਲੱਗਦਾ ਹੈਗਾ। ਤਾਂ 2.5 ਕਿੱਲੋ ਮਰਲੇ ਦਾ ਬੀਜ ਹੋਵੇ, 1.5 ਤੋਂ 2 ਮਰਲੇ ਪਨੀਰੀ ਹੋਵੇ ਤਾਂ ਫੇਰ ਸਹੀ ਲੱਗਦਾ। ਇਹ ਜ਼ਰੂਰ ਧਿਆਨ ਰੱਖਣਾ ਆਪਾਂ। ਦੂਰ ਝੋਨਾ ਵਿਰਲਾ ਲੱਗ ਗਿਆ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਝਾੜ ਨਹੀਂ ਨਿਕਲਣਾ ਬਾਈ ਪੂਰਾ। ਦੂਜੀ ਗੱਲ, ਆ ਝੋਨਾ ਲਾਉਣ ਵੇਲੇ ਜਦੋਂ ਆਪਾਂ ਲਾਉਣੇ ਆ, ਜਿਹੜੀ ਲੇਬਰ ਹੁੰਦੀ ਆ, ਲੇਬਰ ਦੇ ਵਿੱਚ ਜਿਵੇਂ ਮੰਨ ਲਓ ਵੀ 12-15 ਬੰਦਿਆਂ ਦੀ ਟੀਮ ਹੈ, ਉਹਦੇ ਵਿੱਚ ਕੋਈ 2-4 ਜਾਣੇ ਐਵੇਂ ਦੇ ਹੁੰਦੇ ਆ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਕਿਵੇਂ ਲਾਉਣਾ। ਜਿਵੇਂ ਹੁਣ ਮੰਨ ਲਓ ਵੀ ਆਹ ਝੋਨੇ ਦਾ ਬੂਟਾ ਹੈ, ਜੇ ਤਾਂ ਆਪਾਂ ਇਹਨੂੰ ਆਪਾਂ ਡੂੰਘਾਈ ਜੇ ਦੇਖੀਏ, ਡੂੰਘਾਈ ਆਪਾਂ ਇਹਨੂੰ 1 ਤੋਂ 1.5 ਇੰਚ ਡੂੰਘਾ ਲਾਉਣਾ ਹੁੰਦਾ, ਇਹ ਤੋਂ ਡੂੰਘਾ ਨਹੀਂ ਲਾਉਣਾ। ਇਹ ਤੋਂ ਡੂੰਘਾ ਲਾਤਾ ਤਾਂ ਤਾਂ ਵੀ ਆਪਾਂ ਨੂੰ ਪ੍ਰੋਬਲਮ ਆਊਗੀ। ਪ੍ਰੋਬਲਮ ਕੀ ਆਊਗੀ? ਜਿਵੇਂ ਮੈਂ ਤੁਹਾਨੂੰ ਦੱਸਿਆ, ਝਾੜ 'ਚ ਵੀ ਆਊਗੀ ਤੇ ਚੱਲਣ 'ਚ ਵੀ ਆਊਗੀ। ਵੀ ਜਿਵੇਂ ਇੱਕ ਝੋਨਾ ਹੁੰਦਾ, ਆਪਾਂ ਲਾ ਤਾ, ਤੀਜੇ ਚੌਥੇ ਦਿਨ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਚੱਲ ਪਿਆ, ਹਰੇ ਬਾਈ ਮਾਰਨ ਲੱਗ ਜਾਂਦਾ। ਇੱਕ ਝੋਨਾ 10 ਦਿਨਾਂ ਤੋਂ ਚੱਲਦਾ, ਡੂੰਘਾ ਲੱਗ ਗਿਆ ਨਹੀਂ ਚੱਲਣਾਗਾ, ਲੇਟ ਚੱਲੂਗਾ। 1.5 ਤੋਂ 1 ਇੰਚ, ਸੌਰੀ, 1 ਤੋਂ 1.5 ਇੰਚ ਆਪਾਂ ਲਾਉਣਾ ਡੂੰਘਾ। ਦੂਜੀ ਗੱਲ, ਕਈ ਜਿਹੜੇ ਲਵਾਵੇ ਹੁੰਦੇ ਆ ਨਾ, ਜਿਹੜੇ ਤਾਂ ਸਹੀ ਹੁੰਦੇ ਆ, ਉਹ ਤਾਂ ਇੱਥੋਂ ਫੜ ਕੇ ਲਾਉਂਦੇ ਆ, ਮੁੱਢ ਤੋਂ ਐਵੇਂ ਲਾ ਦਿੰਦੇ ਆ। ਕਈ ਇਹਨੂੰ ਐ ਲੱਕ ਤੋਂ ਫੜ ਕੇ ਲਾ ਦਿੰਦੇ ਆ, ਜਿਹੜੇ ਅਣਜਾਣ ਹੁੰਦੇ ਆ, ਐ ਨੱਪ ਦਿੰਦੇ ਆ ਤੇ ਜੜ ਇਹਦੀ ਐ ਹੋ ਜਾਂਦੀ ਹੈ ਜੋ ਲੱਕ ਤੋਂ ਫੜ ਕੇ ਲਾਉਂਦੇ ਆ। ਉਹ ਵੀ ਝੋਨਾ ਤੁਹਾਡਾ 10 ਦਿਨ ਲੇਟ ਚੱਲੂਗਾ। ਜੇ ਇੱਥੋਂ ਲੱਕ ਤੋਂ ਫੜ ਕੇ ਬੂਟਾ, ਕਈ ਅਣਜਾਣ ਜਿਹੇ ਹੁੰਦੇ ਆ, ਲੱਕ ਤੋਂ ਫੜ ਕੇ ਐ ਨੱਪੀ ਜਾਂਦੇ ਆ, ਜੜ ਜੀ ਸਾਈਡ ਨੂੰ ਹੋ ਜਾਂਦੀ ਹੈ ਜਾਂ ਤਾਂਹ ਨੂੰ ਹੋ ਜਾਂਦੀ ਹੈ, 10 ਦਿਨ ਲੇਟ ਚੱਲੂਗਾ। ਜਿਹੜਾ ਸਹੀ ਤਰੀਕਾ ਇਹ ਹੀ ਆ ਵੀ ਇੱਥੋਂ ਫੜ ਕੇ 1 ਤੋਂ 1.5 ਇੰਚ ਡੂੰਘਾਈ ਨਾਲ ਲਾਉਣਾ, 6 ਤੋਂ 7 ਇੰਚ ਤੇ ਆਪਾਂ ਉਹਦੀ ਦੂਰੀ ਰੱਖਣੀ ਹੈ। ਇਹ ਗੱਲਾਂ ਦਾ ਬਾਈ ਜ਼ਰੂਰ ਧਿਆਨ ਰੱਖਿਓ, ਜੇ ਨਾ ਧਿਆਨ ਰੱਖਿਆ ਤਾਂ ਆਪਣਾ ਨੁਕਸਾਨ ਹੋ ਜਾਊਗਾ। ਐਂਡ ਤੇ ਵੱਢਣ ਤੱਕ ਤੁਹਾਨੂੰ ਪਤਾ ਲੱਗ ਜਾਊਗਾ। ਬੇਸ਼ੱਕ ਤਜਰਬਾ ਕਰ ਲਿਓ, ਜਿਹੜਾ ਝੋਨਾ ਵਿਰਲਾ ਰਹਿ ਗਿਆ ਉਹਦਾ ਝਾੜ ਘਟੂਗਾ ਹੀ ਘਟੂਗਾ, ਜਿੰਨੀ ਮਰਜ਼ੀ ਤੁਸੀਂ ਜ਼ੋਰ ਲਾ ਲਓ। ਤਾਂ ਜਿਹੜੇ ਆਪਣੇ ਪਲਾਟ ਦੇ ਵਿੱਚ ਬੂਟੇ ਪੂਰੇ ਹੋ ਗਏ, ਸਹੀ ਲੱਗ ਗਏ, ਉਹਦਾ ਸਹੀ ਝਾੜ ਨਿਕਲੂਗਾ। ਇੰਨੀ ਕੁ ਜਾਣਕਾਰੀ ਸੀ ਝੋਨੇ ਬਾਰੇ ਅੱਜ, ਤਾਂ ਕਿ ਝੋਨੇ ਦਾ ਹੁਣ ਟਾਈਮ ਆਇਆ ਪਿਆ ਹੈਗਾ, ਮੈਂ ਸੋਚਿਆ ਵੀਡੀਓ ਪਾ ਦਈਏ। ਇਹ ਮੇਰਾ ਤਜਰਬਾ ਹੈ, ਜਿਹੜਾ ਮੇਰਾ ਤਜਰਬਾ ਮੈਂ ਤੁਹਾਡੇ ਨਾਲ ਉਹੀ ਸਾਂਝਾ ਕਰਦਾ ਹੁੰਦਾ। ਤਾਂ ਇਹਨਾਂ ਗੱਲਾਂ ਦਾ ਬਾਈ ਜ਼ਰੂਰ ਧਿਆਨ ਰੱਖਿਓ, ਚਾਹੇ ਝੋਨਾ ਲਾਉਣ ਵੇਲੇ ਲੇਬਰ ਦੇ ਕੋਲੇ ਖੜ੍ਹ ਕੇ ਲਵਾਓ ਜਾਂ ਉਹਨਾਂ ਦਾ ਧਿਆਨ ਰੱਖੋ, ਜਿਵੇਂ ਵੀ। ਇੰਨੀ ਕੁ ਜਾਣਕਾਰੀ ਸੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।